ਸਵਰਗ ਨਹੀਂ ਚਾਹੀਦਾ, ਭਾਵੇਂ ਲੋਕ ਹੋਵੇ ਜਾਂ ਪਰਲੋਕ। ਹੇ ਮੇਰੇ ਪ੍ਰੀਤਮ, ਮੈਨੂੰ ਸਿਰਫ਼ ਤੇਰਾ ਪਿਆਰ ਹੀ ਚਾਹੀਦਾ ਹੈ। ਪਰੀਆਂ ਦੀਆਂ ਝੂਠੀਆਂ ਦਾਸਤਾਨਾਂ ਤੋਂ ਮੈਂ ਕੀ ਲੈਣਾ? ਤੇਰੇ ਪਿਆਰ ਨਾਲ ਹੈ ਤਾਂ ਮੇਰੇ ਲਈ ਜੰਨਤ ਅਤੇ ਦੋਜ਼ਖ ਦੋਵੇਂ ਬਰਾਬਰ ਹਨ। ਇੱਕ ਦਫ਼ਾ ਦਾ ਜ਼ਿਕਰ ਹੈ ਕਿ ਇੱਕ ਮਹਾਤਮਾ ਨੇ ਕੁਝ ਭਜਨ ਬੰਦਗੀ ਕੀਤੀ। ਭਜਨ ਬੰਦਗੀ ਤੋਂ ਬਾਅਦ ਇੱਕ ਦਿਨ ਉਸ ਨੇ ਐਲਾਨ ਕੀਤਾ ਕਿ ਜਿਹੜਾ ਮੇਰਾ ਦੀਦਾਰ ਕਰੇਗਾ, ਉਹ ਸਿੱਧਾ ਬਹਿਸ਼ਤ ਨੂੰ ਜਾਏਗਾ। ਇੱਕ ਵਾਰ ਲੋਕ ਉਸ ਨੂੰ ਪਾਲਕੀ ਵਿੱਚ ਬਿਠਾਈ ਲਈ ਜਾ ਰਹੇ ਸਨ ਅਤੇ ਬਹਿਸ਼ਤ ਦੀ ਚਾਹਵਾਨ ਬੇਸ਼ੁਮਾਰ ਖਲਕਤ ਉਹਦੇ ਦਰਸ਼ਨਾਂ ਨੂੰ ਆ ਰਹੀ ਸੀ। ਰਾਹ ਵਿੱਚ ਇੱਕ ਮਸਤ ਫ਼ਕੀਰ ਬੈਠਾ ਹੋਇਆ ਸੀ। ਸ਼ੋਰ ਸੁਣ ਕੇ ਉਸ ਨੇ ਪੁੱਛਿਆ ਕਿ ਰੌਲਾ ਕਾਹਦਾ ਹੈ? ਕਿਸੇ ਨੇ ਕਿਹਾ ਕਿ ਇੱਕ ਮਹਾਤਮਾ ਆ ਰਿਹਾ ਹੈ, ਉਹਦਾ ਐਲਾਨ ਹੈ ਕਿ ਜਿਹੜਾ ਮੇਰਾ ਦਰਸ਼ਨ ਕਰੇਗਾ, ਸਿੱਧਾ ਬਹਿਸ਼ਤ ਨੂੰ ਜਾਏਗਾ। ਇੰਨਾ ਸੁਣਨਾ ਸੀ ਕਿ ਉਹ ਫ਼ਕੀਰ ਸੜਕ ਵੱਲ ਪਿੱਠ ਕਰਕੇ ਮੂੰਹ ਢੱਕ ਕੇ ਬੈਠ ਗਿਆ। ਜਦ ਬਹਿਸ਼ਤ ਦੇਣ ਵਾਲੇ ਮਹਾਤਮਾ ਦੀ ਪਾਲਕੀ ਉੱਥੇ ਪਹੁੰਚੀ ਤਾਂ ਉਹ ਹੈਰਾਨ ਰਹਿ ਗਿਆ ਕਿ ਇਹ ਕੌਣ ਹੈ ਜਿਹੜਾ ਮੈਨੂੰ ਦੇਖ ਕੇ ਮੂੰਹ ਢੱਕੀ ਬੈਠਾ ਹੈ, ਜਦ ਕਿ ਸਾਰੀ ਦੁਨੀਆ ਮੇਰੇ ਦੀਦਾਰ ਨੂੰ ਆ ਰਹੀ ਹੈ। ਇਹ ਸੋਚ ਕੇ ਉਸ ਨੇ ਕਿਹਾ ਕਿ ਪਾਲਕੀ ਨੂੰ ਖੜ੍ਹਾ ਕਰ ਦਿਓ। ਫਿਰ ਪਾਲਕੀ ਤੋਂ ਉਤਰ ਕੇ ਕਹਿੰਦਾ ਹੈ, "ਸ਼ਖ਼ਸਾ, ਤੂੰ ਮੂੰਹ ਕਿਉਂ ਢਕਿਆ ਹੋਇਆ ਹੈ?" ਫ਼ਕੀਰ ਨੇ ਜਵਾਬ ਦਿੱਤਾ, "ਮੈਂ ਤੇਰਾ ਮੂੰਹ ਨਹੀਂ ਦੇਖਣਾ ਚਾਹੁੰਦਾ। ਮੈਂ ਜਾਣਾ ਹੈ ਮਕਾਮੇ ਹੱਕ, ਭਾਵ ਸੱਚਖੰਡ। ਤੂੰ ਦਿੰਦਾ ਹੈ ਬਹਿਸ਼ਤ, ਭਾਵ ਸਵਰਗ ਬੈਕੁੰਠ। ਇਸ ਲਈ ਮੈਂ ਤੇਰਾ ਦੀਦਾਰ ਮੂੰਹ ਕਿਉਂ ਦੇਖਾਂ?" ਤਾਂ ਪਾਲਕੀ ਵਾਲਾ ਮਹਾਤਮਾ ਕਹਿੰਦਾ ਹੈ, "ਅੱਜ ਤੋਂ ਤੂੰ ਮੇਰਾ ਵੀ ਮੁਰਸ਼ਿਦ ਹੈਂ।" ਇਸੇ ਵਾਸਤੇ ਖ਼ਵਾਜਾ ਹਾਫ਼ਿਜ਼ ਕਹਿੰਦੇ ਨੇ, ਆਸ਼ਿਕੇ ਯਾਰਮ ਮਰਾ ਬਾ ਕੁਫਰੋ ਬਾ ਈਮਾਂ ਚਹਿ ਕਾਰ, ਤਿਸ਼ਨਹਏ ਦਰਦਮ ਮਰਾ ਬਾ ਵਸਲੋ ਬਾ ਹਿਜਰਾਂ ਚਹਿ ਕਾਰ। ਮੈਂ ਉਹਦਾ ਆਸ਼ਿਕ ਹਾਂ, ਮੈਨੂੰ ਮੋਮਨ ਬਣਨ ਦੀ ਲੋੜ ਨਹੀਂ। ਮੈਂ ਨਾ ਕੁਫ਼ਰ ਮੰਗਦਾ ਹਾਂ, ਨਾ ਈਮਾਨ ਅਤੇ ਨਾ ਵਿਛੋੜਾ, ਨਾ ਮਿਲਾਪ। ਸੱਚੇ ਭਗਤ ਰੱਬ ਤੋਂ ਰੱਬ ਮੰਗਦੇ ਹਨ, ਸਵਰਗ ਬੈਕੁੰਠ ਨਹੀਂ। ਸੰਤਾਂ ਦਾ ਰੱਬ ਨਾਲ ਇੰਨਾ ਪ੍ਰੇਮ ਹੁੰਦਾ ਹੈ ਕਿ ਉਹ ਸੰਸਾਰਿਕ ਮੋਹ ਮਾਇਆ ਤੋਂ ਨਿਰਲੇਪ ਰਹਿੰਦੇ ਹਨ। ਉਹਨਾਂ ਨੂੰ ਤਾਂ ਰੱਬ ਦੇ ਮਿਲਾਪ ਨਾਲ ਹੀ ਸੱਚਾ ਸੁੱਖ ਮਿਲਦਾ ਹੈ।